ਦੋਸਤੋ, ਅਸੀਂ ਬੇਲੇ ਤੋਂ ਸਤਲੁੱਜ ਦਰਿਆ ਨੂੰ ਚੱਲ ਪਏ ਆ, ਕਿਉਂਕਿ ਫੋਨ ਆਇਆ ਉੱਥੋਂ ਲੈਂਬਰ ਸਾਹਿਬ ਦਾ, ਜਿਹੜੇ ਅ, ਦੋਦਪੁਰ ਤੋਂ ਸਰਪੰਚ ਸਨ। ਕਹਿੰਦੇ ਕਿ ਐ- ਇਸ ਟਾਈਮ ਉੱਥੇ ਆਫੀਸਰ ਸਾਹਿਬਾਨ ਵੀ ਪਹੁੰਚ ਰਹੇ ਆ। ਹੈਗਾ ਜੀ ਪਹਿਲਾ ਬੰਨ੍ਹ ਜਿਹੜਾ ਅ, ਪਿੰਡਾਂ ਨੂੰ ਲਿੰਕ ਰੋਡ ਹੈ। ਇਹ ਬੇਲੇ ਤੋਂ ਇਹ ਪਿੰਡਾਂ ਨੂੰ ਲਿੰਕ ਰੋਡ ਹੈ, ਜਿੱਦਾਂ ਦੋਦਪੁਰ, ਸੀਤਪੁਰ, ਸਲਾਹਪੁਰ, ਅਟਾਰੀ, ਜਸੜਾ, ਇਹ ਉਹਨਾਂ ਨਾਲ ਲਿੰਕ ਕਰਦਾ ਜੀ ਬੇਲੇ ਨੂੰ। ਤੇ ਇਸ ਤੋਂ ਅੱਗੇ ਫਿਰ ਅਸੀਂ ਜਿਹੜਾ ਹੈਗਾ ਕਿ ਰਾਈਟ ਸਾਈਡ ਨੂੰ ਸਾਈਡ ਨੂੰ ਮੁੜਨਾ, ਉਸ ਤੋਂ ਮੁੜ ਕੇ ਫਿਰ ਹੈਗਾ ਸਤਲੁੱਜ ਦਰਿਆ ਦਾ ਬੰਨ੍ਹ, ਜਿਹੜਾ ਕਿ ਚਾਰ ਕੁ ਕਿੱਲਿਆਂ ਦੀ ਲਾਮ ਤੇ ਆ ਸਤਲੁੱਜ ਦਰਿਆ ਦਾ ਬੰਨ੍ਹ ਜੀ। ਸੋ ਵੀਡੀਓ ਨਾਲ ਬਣੇ ਰਹੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਸਤਲੁੱਜ ਦਰਿਆ ਦੇ ਮੌਜੂਦਾ ਹਾਲਾਤ ਅੱਜ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੇ। ਸੋ ਫੋਨ ਆਇਆ, ਹੌਲੀ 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 ਆਹੀ। ਸੋ ਫੋਨ ਆਇਆ ਕਿ ਕਹਿੰਦੇ ਆ ਕਿ ਸਤਲੁੱਜ ਦਰਿਆ ਦਾ ਜਿਹੜਾ ਪਾਣੀ ਹੈਗਾ ਵੱਧ ਰਿਹਾ, ਸੋ ਜਿਹੜਾ ਕਿ ਖਤਰੇ ਦਾ ਨਿਮੰਤਰਣ ਹੈ ਜੀ। ਸਾਨੂੰ ਵੀ ਫੋਨ ਆਇਆ, ਸੋ ਉਸ ਤੋਂ ਬਾਅਦ ਫਿਰ ਅਸੀਂ ਕਾਹਲੀ ਕਾਹਲੀ ਦੇ ਵਿੱਚ ਭੱਜੇ ਆ। ਸੋ ਆਜੋ ਦੇਖਦੇ ਹਾਂ ਸਤਲੁੱਜ ਦਰਿਆ ਦੇ ਹਾਲਾਤ, ਕਿ ਸਤਲੁੱਜ ਦੇ ਵਿੱਚ ਪਾਣੀ ਕੱਲ੍ਹ ਨਾਲੋਂ ਕਿੰਨਾ ਕੁ ਵਧਿਆ, ਕਿੰਨਾ ਕੁ ਘਟਿਆ। ਸੋ ਵੀਡੀਓ ਦੇ ਨਾਲ ਦੋਸਤੋ ਬਣੇ ਰਹੋ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਤਾਂ ਜੋ ਇਹ ਵੀਡੀਓ ਇਲਾਕੇ ਦੇ ਹਰ ਇੱਕ ਫੋਨ ਤੱਕ ਪਹੁੰਚ ਸਕੇ, ਹਰ ਇੱਕ ਨਿਵਾਸੀ ਤੱਕ ਪਹੁੰਚ ਸਕੇ, ਹਰ ਇੱਕ ਪਰਦੇਸੀ ਤੱਕ, ਹਰ ਇੱਕ ਐਨ ਆਰ ਆਈ ਵੀਰ ਤੱਕ ਇਹ ਵੀਡੀਓ ਆ ਜਿਹੜੀ ਇਹ ਪਹੁੰਚ ਸਕੇ। ਇਹ ਵੀਡੀਓ ਹਰ ਉਸ ਸ਼ਖਸ ਤੱਕ ਪਹੁੰਚ ਸਕੇ ਜਿਹੜੇ ਕੰਮਾਂ ਕਾਰਾਂ ਦੇ ਸਿਲਸਿਲੇ ਵਿੱਚ ਆਪਣੇ ਪਿੰਡਾਂ ਤੋਂ ਦੂਰ ਸਨ। ਸੋ ਆਜੋ ਦੇਖਦੇ ਹਾਂ ਮੌਕੇ ਦੀਆਂ ਤਾਜ਼ਾ ਤਸਵੀਰਾਂ, ਮੌਕੇ ਦੇ ਤਾਜ਼ਾ ਹਾਲਾਤ ਕਿ ਕਿਆ ਹੋਣ ਵਾਲਾ ਏ, ਇਸ ਕੁਦਰਤ ਦੀ ਨਿਆਮਤ ਨੂੰ ਕਿਆ ਮਨਜ਼ੂਰ ਹੈ। ਸੋ ਆਹ ਦੇਖੋ ਜੀ, ਦਰਿਆ ਵਧਿਆ ਹੋਇਆ ਭਾਈ, ਇੱਧਰ ਵਧਿਆ ਹੋਇਆ ਕੱਲ੍ਹ ਨਾਲ। ਕੱਲ੍ਹ ਵੀ ਮੈਂ ਵੀਡੀਓ ਪਾਈ ਸੀ ਜੀ, ਕੱਲ੍ਹ ਦਰਿਆ ਥੋੜ੍ਹਾ ਘੱਟ ਸੀ, ਲੇਕਿਨ ਅੱਜ ਥੋੜ੍ਹਾ ਪਾਣੀ ਜ਼ਿਆਦਾ ਹੈ। ਲੇਕਿਨ ਸਵੇਰੇ ਅ, ਜਗਦੀਪ ਥਲੀ ਦੇ ਪੇਜ ਉੱਤੇ ਮੈਂ ਇੱਕ ਨਿਊਜ਼ ਪੜ੍ਹੀ ਸੀ, ਜਿਹੜੀ ਉਹਨਾਂ ਨੇ ਮੈਸੇਜ ਪਾਇਆ ਹੋਇਆ ਸੀ ਕਿ ਖਤਰੇ ਦੇ ਨਿਸ਼ਾਨ ਤੋਂ ਡੈਮ ਦਾ ਪਾਣੀ ਹੈ ਜਿਹੜਾ ਉਹ ਨੀਚੇ ਜਾ ਚੁੱਕਿਆ। ਤੇ ਬਾਕੀ ਹੁਣ ਦੇਖਦੇ ਹਾਂ ਜੀ ਕਿਆ ਬਣਦਾ, ਕਿਆ ਇਹ ਕੁਦਰਤ ਨੂੰ ਮਨਜ਼ੂਰ। ਅੱਗੇ ਚਲੋ ਜੀ, ਅੱਗੇ ਅੱਗੇ ਅੱਗੇ। ਸੋ ਆਹ ਦੇਖੋ ਜੀ, ਨਹੀਂ ਇੱਥੇ ਨਹੀਂ ਹੈ ਕੋਈ ਵੀ। ਚਲੋ ਚਲੋ ਅੱਗੇ। ਉਹ ਅੱਗੇ, ਉਹ ਦੇ ਖੜੇ ਬੰਦੇ, ਉਹ ਦੇਖ ਸਾਹਮਣੇ। ਸੋ ਦੇਖੋ ਜੀ ਦੋਸਤੋ, ਸਾਹਮਣੇ ਕੁਝ ਲੋਕ ਨਜ਼ਰ ਆ ਰਹੇ ਆ, ਮੇਰਾ ਖਿਆਲ ਆ ਉੱਥੇ ਦੀ ਖਬਰ ਆ ਜੀ ਜਿਹੜੀ ਸਾਨੂੰ ਮਿਲੀ ਆ। ਸੋ ਦੇਖਦੇ ਆ ਹੁਣ ਮੌਕੇ ਤੇ ਤਾਜ਼ਾ ਹਾਲਾਤ। ਸੋ ਬਣੇ ਰਹੋ ਵੀਡੀਓ ਦੇ ਨਾਲ ਤੇ ਚਲਦੀ ਚਲਦੀ ਵੀਡੀਓ ਨੂੰ ਕਰੀ ਜਾਇਓ ਸ਼ੇਅਰ, ਤੇ ਆਪਣੇ ਇਲਾਕੇ ਸ਼੍ਰੀ ਚਮਕੌਰ ਸਾਹਿਬ, ਬੇਲਾ ਤੇ ਆਸ-ਪਾਸ ਦੇ ਇਲਾਕੇ ਦੇ ਤਾਜ਼ਾ ਹਾਲਾਤ ਜਾਣਨ ਲਈ, ਅਪਡੇਟ ਜਾਣਨ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਤਾਂ ਜੋ ਸਾਡੇ ਪੇਜ ਤੇ ਹਰ ਇੱਕ ਖਬਰ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਆਹ ਦੇਖੋ ਜੀ, ਆਹ ਦੇ ਭਾਈ, ਸਹੀ ਗੱਲ ਆ। ਚਲੀ ਚੱਲ ਉਹਨਾਂ ਦੇ ਨਾਲ ਚੱਲ। ਸੋ ਉਹ ਸਾਹਮਣੇ ਜਾ ਰਹੇ ਆ ਜੀ, ਇਹ ਪਿੰਡ ਦੋਦਪੁਰ ਦੇ ਸਰਪੰਚ ਸਾਹਿਬ, ਸੋ ਜਿਨ੍ਹਾਂ ਦੁਆਰਾ ਸਾਨੂੰ ਸੂਚਿਤ ਕੀਤਾ ਗਿਆ ਤੇ ਅਸੀਂ ਇੱਥੇ ਪਹੁੰਚੇ ਹਾਂ ਦਰਿਆ ਤੇ। ਇਹ ਸਤਲੁੱਜ ਦਰਿਆ ਦੀਆਂ ਤਸਵੀਰਾਂ ਦੇਖ ਰਹੇ ਹੋ ਦੋਸਤੋ ਤੁਸੀਂ। ਤੇ ਆਹ ਦੇਖੋ ਜੀ, ਇਸ ਟਾਈਮ ਦਰਿਆ ਰਸੀਦਪੁਰ ਸਾਈਡ ਨੂੰ ਵੱਧ ਰਿਹਾ। ਸੋ ਬਾਕੀ ਕੋਈ ਨਹੀਂ ਜੀ, ਆਪਾਂ ਮੌਕੇ ਦੀਆਂ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਅਪਡੇਟ ਕਰਦੇ ਰਹਾਂਗੇ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਸੋ ਆਹ ਦੇਖੋ ਜੀ, ਇੱਧਰ ਆਹ ਪਹੁੰਚੇ ਹੋਏ ਆ ਬੰਦੇ, ਆਹ ਦੇਖੋ, ਆਹ ਆਹ ਲੱਗੀ ਹੋਈ ਹੈ ਇੱਕ ਆਹ। ਸੋ ਦੋਸਤੋ, ਆ ਦੇਖੋ ਜੀ, ਇਹ ਤਾਜ਼ਾ ਹਾਲਾਤ ਆ। ਅੱਜ ਡੇਟ ਹੈਗੀ ਹੈ ਜੀ ਉਨੱਤੀ ਅਗਸਤ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ। ਸੋ ਕੱਲ੍ਹ ਨਾਲੋਂ ਜਿਹੜਾ ਦਰਿਆ ਦੇ ਪਾਣੀ ਦਾ ਪੱਧਰ ਹੈ ਉਹ ਵੱਧ ਚੁੱਕਿਆ ਜੀ ਤੇ ਪਾਣੀ ਦੇ ਜਿਹੜੀ ਸਪੀਡ ਆ, ਸਪੀਡ ਵੀ ਬਹੁਤ ਜ਼ਿਆਦਾ ਹੈ ਇਸ ਵਕਤ। ਤੁਸੀਂ ਮੌਕੇ ਦੀਆਂ ਤਾਜ਼ਾ ਤਸਵੀਰਾਂ ਦੇਖੋ ਜੀ। ਸੋ ਇਸ ਵਕਤ ਜਿਹੜਾ ਦਰਿਆ ਦਾ ਪਾਣੀ ਹੈ, ਇਹ ਜਿਹੜਾ ਦੋਦਪੁਰ ਵਾਲੀ ਸਾਈਡ, ਰਸੀਦਪੁਰ ਵਾਲੀ ਸਾਈਡ ਜਿਹੜਾ ਬੰਨ੍ਹ ਹੈ, ਉਸ ਬੰਨ੍ਹ ਨੂੰ ਢਾਹ ਲੱਗ ਰਹੀ ਹੈ ਜੀ ਤੇ ਜਿਹਦੇ ਨਾਲ ਜ਼ਮੀਨਾਂ ਨੂੰ ਵੀ ਖਤਰਾ ਹੋ ਰਿਹਾ। ਤੇ ਆਹ ਦੇਖੋ ਜੀ, ਕਿਉਂਕਿ ਸਾਰੀ ਜਿਹੜੀ ਜ਼ਮੀਨ ਹੈ ਰੇਤਲੀ ਜ਼ਮੀਨ ਹੁੰਦੀ ਹੈ ਦੋਸਤੋ। ਹਾਂ ਹਾਂ ਉਰੇ ਤੱਕ ਪਾਣੀ ਪਹੁੰਚਿਆ ਹੋਇਆ। ਤੇ ਇਸ ਵਕਤ ਅਸੀਂ ਜਿੱਥੇ ਖੜੇ ਆ ਨਾ ਦੋਸਤੋ, ਪਾਣੀ ਧਰਤੀ ਦੇ ਵਿੱਚੇ ਵਿੱਚ ਆ ਕੇ ਆਪਣੀ ਸਪੀਡ ਰਾਹੀਂ ਧਰਤੀ ਨੂੰ ਵਿੱਚੋਂ ਖੋਖਲੀ ਕਰ ਰਿਹਾ, ਇਹਨੂੰ ਢਾਹ ਲਾ ਰਿਹਾ ਜ਼ਮੀਨ ਨੂੰ, ਧਰਤੀ ਨੂੰ ਨੀਚੇ ਤੋਂ ਖੋਖਲੀ ਕਰ ਰਿਹਾ। ਪਾਣੀ ਦੀ ਸਪੀਡ ਵੀ ਇਸ ਵਕਤ ਬਹੁਤ ਹੈ। ਮੈਂ ਤੁਹਾਨੂੰ ਤਸਵੀਰਾਂ ਥੋੜੀਆਂ ਜ਼ੂਮ ਕਰਕੇ ਦਿਖਾਉਂਦਾ ਜੀ। ਕਿਆ ਹੈ?
ਇੰਨਾ ਪਾਣੀ ਜਿਹਾ ਕਾਹਦੇ ਉਛਲਿਆ ਉਰੇ?
ਕਿੱਥੇ ਉਛਲਿਆ? ਕਿੱਥੇ? ਮੱਛੀ ਮੁੱਛੀ ਹੋਣੀ ਕੋਈ, ਮਗਰਮੱਛ ਹੈ। ਦੇਖੋ ਜੀ, ਸੋ ਆਹ ਦੇਖੋ ਦੋਸਤੋ, ਪਾਣੀ ਨਾ ਚੱਲ ਚੱਲ ਕੇ ਇਹ ਮਿੱਟੀ ਨੂੰ ਖਾਰ ਰਿਹਾ ਇਸ ਵਕਤ। ਵੀਡੀਓ ਦਾ ਅਸਰ ਹੋ ਰਿਹਾ ਤੇ ਸਾਡੇ ਬੇਲੇ ਤੋਂ ਵੀ ਨੌਜਵਾਨ ਪਹੁੰਚੇ ਆ। ਸੋ ਦੋਸਤੋ, ਵੀਡੀਓ ਦੇਖ ਕੇ ਮਦਦ ਕਰਨ ਲਈ ਸਾਡੇ ਪਿੰਡ ਦੇ ਨੌਜਵਾਨ ਵੀ ਪਹੁੰਚ ਗਏ ਸੀ। ਤੇ ਆ ਦੇਖੋ ਜੀ, ਇਹ ਦਰਿਆ ਕੱਲ ਔਰ ਪਰਸੋਂ ਨਾਲੋਂ ਜ਼ਿਆਦਾ ਆਪਣੇ ਬੇਲੇ ਵੱਲ ਨੂੰ, ਦੋਦਪੁਰ, ਜਸੜਾਂ, ਰਸੀਦਪੁਰ ਵਾਲੀ ਸਾਈਡ ਜਿਹੜਾ ਬੰਨ੍ਹ ਆ, ਉਸ ਸਾਈਡ ਨੂੰ ਦਰਿਆ ਜ਼ਿਆਦਾ ਵੱਧ ਰਿਹਾ ਤੇ ਢਾਹ ਲੱਗ ਰਹੀ ਆ।
ਪਿਛਲੇ ਤੋਂ ਪਿਛਲੇ ਸਾਲ ਦਾ ਹੀ ਆ ਉਹ।
ਉਰੇ ਆ ਕੇ ਵੱਜਦਾ ਪਾਣੀ।
ਆ ਦੇਖੋ ਜੀ,
ਉਹ ਝੂੰਡ ਆ ਜਿਹੜੇ ਹਰੇ ਜਿਹੇ ਦੇਖਦੇ ਤੇ ਬਰਾਬਰ ਆ ਨਾ ਉਹਦੇ ਟ੍ਰੇਨ ਦੇ
ਹਾਂ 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 ਹਾਂ
ਹਾਂ,
ਸਟਾਡਾਂ ਦੇ ਪੁਰਾਣੀ ਬਰਾਬਰ ਆ ਉਧਰ।
ਪਾਣੀ ਉਰੇ ਆ ਕੇ ਵੱਜਦਾ ਸਿੱਧਾ, ਇਹਨੇ ਰੋਕੀ
ਇਹ ਹੁਣ ਇਸ ਵਕਤ ਦਰਿਆ ਦਾ ਜਿਹੜਾ ਪਾਣੀ ਹੈਗਾ ਜੀ, ਇਹ ਬੇਲੇ ਵਾਲੀ ਸਾਈਡ ਨੂੰ ਵੱਧ ਰਿਹਾ। ਜਿਹੜਾ ਬੇਲੇ ਵਾਲੀ ਸਾਈਡ ਦਾ ਬੰਨ੍ਹ ਆ, ਉਹ ਸਾਈਡ ਨੂੰ ਪਾਣੀ ਵੱਧ ਰਿਹਾ ਤੇ ਇੱਕ ਜਗ੍ਹਾ ਇਹਨੇ ਢਾਹ ਲਾ ਵੀ ਦਿੱਤੀ ਹੈ ਜੀ। ਸੋ ਦੇਖੋ, ਇਹ ਮੌਕੇ ਦੀਆਂ ਤਾਜ਼ਾ ਤਸਵੀਰਾਂ, ਉਨੱਤੀ ਅਗਸਤ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਦੀਆਂ ਤਾਜ਼ੀਆਂ ਤਸਵੀਰਾਂ ਦੋਸਤੋ।
ਉਹਦੇ ਉਧਰ ਪਪੂਲਰ ਕਿਵੇਂ ਗਿਰ ਰਹੇ ਆ।
ਹਾਂ ਲੈ,
ਉਹ ਦੇ ਹਾਂ, ਉਧਰ ਵੀ ਪਪੂਲਰ ਹੈ।
ਇਹ ਕਿੰਨੇ ਗਿਰ ਗਏ, ਇਹਦਾ ਖੜੇ ਤੇ ਖਾਸੇ ਇੱਥੇ।
ਹਾਂ, ਉਹ ਗੇਰ ਤੇ ਉਹ ਦੇਖ, ਆਹ ਦੇਖੋ ਜੀ ਸਾਹਮਣੇ, ਇਹ ਆ ਢਾਹ ਦਾ ਨਤੀਜਾ ਜਿਹੜਾ ਜ਼ਮੀਨਾਂ ਨੂੰ, ਦਰਖਤਾਂ ਨੂੰ ਨੁਕਸਾਨ ਪਹੁੰਚਾਉਂਦਾ।
ਬੱਲੇ ਬੱਲੇ ਬੱਲੇ, ਉਹ ਮੈਂ ਦੇਖੇ ਤੇ ਅਜੇ ਖੜੇ ਤੇ।
ਦੇਖੋ ਜੀ, ਸਾਡੀ ਧੁੱਪ।